ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੇ ਨਿਊ ਬਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਵੀਡੀਓ ਸਕਿਪ ਨਾ ਕਰਿਓ। ਤੇ ਅੱਜ ਆਪਾਂ ਆਏ ਹਾਂ ਜੀ ਖੇਤਾਂ ਦੀ ਲੋਕੇਸ਼ਨ ਤੇ। ਤੁਸੀਂ ਕਹਿ ਰਹੇ ਸੀਗੇ ਕਿ ਉਹ ਖੇਤਾਂ ਦੀ ਲੋਕੇਸ਼ਨ ਹੈ ਨਹੀਂ ਗੀ, ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ।
ਕੀ ਲੱਭਦਾ ਕਿਤੇ ਤੋਰੀ?
ਤੇ ਇਧਰ ਜਨਾਬ ਖੜੇ ਆ, ਕੀ ਕਰੀ ਜਾਂਦੇ ਹੋ?
ਤੋਰੀਆਂ ਲੱਭਦਾ।
ਤੋਰੀਆਂ ਹਜੇ ਲੱਗੀਆਂ ਨਹੀਂ ਗੀਆਂ। ਆਹ ਦੇਖੋ, ਇਸ ਖੇਤ ਵਾਲਿਆਂ ਨੇ ਆ ਬੱਲਾਂ ਵੀ ਲਾ ਰੱਖੀਆਂ ਤੇ ਆ ਗੰਨਿਆਂ ਦੇ ਪੁਲੇ ਖੜੇ ਆ ਜੀ ਇੱਥੇ। ਇੱਥੇ ਹੀ ਹੁੰਦੇ ਨਾ ਹਰ ਸਾਲ,
ਹਰ ਸਾਲ ਗੰਨੇ ਸੋਹਣੇ ਹੁੰਦੇ ਇੱਥੇ ਤਿਆਰ ਹੋਈ ਜਾਂਦੇ।
ਤੇ ਗੰਨੇ ਬਹੁਤ ਮਿੱਠੇ ਹੁੰਦੇ ਆ। ਇਹ ਕਮਾਦ ਹੈ ਇਹ।
ਇਹ ਕਮਾਦ ਹੈ,
ਤੇ ਇੱਧਰ ਦੇਖੋ, ਉਹ ਉੱਥੋਂ ਤੱਕ ਕਮਾਦ ਹੀ ਕਮਾਦ ਲੱਗਿਆ ਹੋਇਆ ਹੈਗਾ। ਐਂਡ ਦੇਖੋ
ਥੋੜੀ ਜਿਹੀ ਸੰਭਾਲ ਨਹੀਂ ਰੱਖਦੇ ਡੇਰੇ ਦੀ, ਇਹ ਟਾਟਾਂ ਖਿੰਡੀਆਂ ਪਈਆਂ, ਮਾੜਾ ਮੋਟਾ ਸੱਪ ਸਰੂਆ ਕੋਈ ਆ ਜਾਂਦਾ ਇੱਥੇ।
ਇੱਧਰ ਦੇਖੋ ਜਿਹੜੀ ਨਹੀਂ, ਫਿਰ ਇਹ ਚ ਤਾਂ ਸੱਪ ਹੀ ਵੜਦੇ ਹੁੰਦੇ ਆ।
ਇਹਨਾਂ ਨੂੰ ਆ ਸਾਰਾ ਗੰਦ ਪਹਿਲੇ ਚੱਕਣਾ ਚਾਹੀਦਾ, ਸਫਾਈ ਕਰਨੀ ਚਾਹੀਦੀ।
ਅੱਛਾ,
ਘਾਹ ਉੱਗਿਆ ਪਿਆ ਵੇ।
ਇੱਧਰ ਦੇਖੋ ਘਾਹ ਹੀ ਘਾਹ ਉੱਗਰਿਆ ਪਿਆ ਜੀ ਉੱਥੇ।
ਇਹ ਫਿਰ ਉਸ ਮੋਟਰ ਤੇ ਰਹਿੰਦੇ ਨਾ, ਇਸ ਮੋਟਰ ਤੇ ਚੱਟ ਵੱਧ ਜਾਂਦੇ ਆ।
ਪਹਿਲਾਂ ਤਾਂ ਇਸ ਤੇ ਰਹਿਣ ਸਹਿਣ ਸੀਗਾ ਤੇ ਵਧੀਆ ਇਹਨੂੰ ਸਾਫ਼ ਸਫਾਈ ਰੱਖਦੇ ਸੀਗੇ।
ਸਾਰ ਬਹੁਤ ਹੋਈ ਹੈ ਤੇ ਟਹਿਣਾ ਟੁੱਟ ਗਿਆ, ਤਾਂ ਦਾ ਕੱਦੂ ਟੰਗਿਆ ਪਿਆ।
ਤੇ ਇੱਧਰ ਦੇਖੋ ਜੀ, ਡਾਣਾ ਟੁੱਟ ਗਿਆ,
ਹਾਂ, ਤਾਂ ਕੱਦੂ ਟੰਗਿਆ ਪਿਆ ਜੋ ਬਣਾਉਣਾ ਤਾਂ ਤੁੰਬ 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 ਤੁੰਬਾ।
ਤੁੰਮ ਤੁੰਮ ਬਣਾਉਣਾ ਰੱਖਿਆ ਹੋਣਾ ਉਹਨਾਂ ਨੇ, ਤੋੜ ਲਿਓ ਫਿਰ।
ਨਾ ਨਾ,
ਤੇ ਹੁਣ ਕੱਦੂ ਲਾਉਣਗੇ ਜੀ ਉੱਤੇ, ਉਹ ਉੱਤੇ ਕੱਦੂ ਦਿਸਦਾ ਹੈਗਾ, ਟੰਗਿਆ ਪਿਆ ਹੈਗਾ, ਡਾਣਾ ਟੁੱਟ ਗਿਆ। ਤੇ ਹੈਂ ਬੀਜ ਤਾਂ ਨਿਕਲ ਜਾਣਗੇ,
ਇਹ ਉਹ ਗੋਲ ਤੋਂ ਨਹੀਂ ਪੂਰਾ, ਗੋਲਾ ਹੈ ਨਹੀਂ ਪੂਰਾ। 20 ਤੱਕ ਘਰੇ ਵਾਧੂ ਪਏ।
ਘਰੇ ਵਾਧੂ ਪਏ ਆ। ਚਲੋ ਵਧੀਆ ਜੀ। ਤੇ ਇੱਧਰ ਦੇਖੋ ਜੀ, ਝੋਨਾ ਹੀ ਝੋਨਾ ਹੈ, ਹਰਿਆਲੀ ਹਰਿਆਲੀ ਹੈ। ਤੁਸੀਂ ਕਹਿ ਰਹੇ ਸੀਗੇ ਕਿ ਖੇਤਾਂ ਦੀ ਲੋਕੇਸ਼ਨ ਨਹੀਂ ਗੀ। ਆਹ ਦੇਖੋ ਜੀ, ਆਹ ਖੇਤਾਂ ਹੀ ਖੇਤਾਂ ਦੀ ਲੋਕੇਸ਼ਨ ਹੈ, ਚਾਰੇ ਪਾਸੇ ਖੇਤ ਹੀ ਖੇਤ ਹੈ ਸਾਡੇ। ਇੱਧਰ ਦੇਖੋ, ਕਿਧਰੇ ਵੀ ਦੇਖ ਲਓ ਖੇਤ ਹੀ ਖੇਤ ਹੈ। ਅੱਜ ਅਸੀਂ ਸਪੈਸ਼ਲ ਆਏ ਹਾਂ ਜੀ ਵੀਡੀਓ ਬਣਾਉਣ ਸਵੇਰੇ ਸਵੇਰੇ, ਕਿਉਂਕਿ ਨਾਲੇ ਅਸੀਂ ਸੋਚਿਆ ਕਿ ਚੱਲ ਵਾਕ ਹੋ ਜੂਗੀ। ਇੱਧਰ ਦੇਖੋ, ਹੈ ਨਾ, ਬਹੁਤ ਵਧੀਆ ਮਾਹੌਲ ਹੁੰਦਾ ਜੀ ਖੇਤਾਂ ਦਾ। ਤੇ ਆਹ ਦੇਖੋ, ਇੱਥੇ ਕੋਈ ਘਰ ਨੀ ਗਾ, ਇੱਥੇ ਉਹ ਮੋਟਰ ਲੱਗੀ ਪਈ ਆ। ਤੇ ਅਸੀਂ ਸੁਬਾਹ ਸੁਬਾਹ ਵਾਕ ਕਰਨ ਵਾਸਤੇ ਆਏ ਸੀ, ਸੋਚਿਆ ਚਲੋ ਨਾਲੇ ਵੀਡੀਓ ਸ਼ੂਟਿੰਗ ਹੋ ਜੂਗੀ। ਹਾਂ, ਕੀ ਹੋ ਗਿਆ?
ਮੋਟਰ ਵੇਖ ਉਧਰ।
ਮੋਟਰ ਦੇਖ ਲਈ ਮੈਂ, ਮੋਟਰ ਕੋਲੇ ਜਾ ਕੇ ਤਾਂ ਨਹੀਂ ਦੇਖੀ। ਤੇ ਮੈਂ ਕਿਹਾ ਚਲੋ ਦਰਸ਼ਕਾਂ ਨੇ ਦੱਸਿਆ ਕਿ ਵੀਡੀਓ ਵਧੀਆ ਨਹੀਂ ਬਣੀ ਹਰਿਆਲੀ ਵਾਲੀ, ਤੇ ਚਲੋ ਆਪਾਂ ਹਰਿਆਲੀ ਵਾਲੀ ਵੀਡੀਓ ਵਧੀਆ ਬਣਾ ਲੈਂਦੇ ਹਾਂ। ਆਹ ਦੇਖੋ ਜਾਈ ਜਾਂਦੇ ਵਾਕਰ। ਵਾਕ ਕਰਨ ਕਿਵੇਂ ਲੱਗਦਾ?
ਵਧੀਆ,
ਵਧੀਆ ਲੱਗਦਾ ਜੀ ਵਾਕ ਕਰਨਾ, ਕਿਉਂਕਿ
ਗੋਡੇ ਦਰਦ ਕਰਨ ਲੱਗ ਗਏ ਸੀ ਗੱਡੀ ਚਲਾਉਂਦੇ ਚਲਾਉਂਦੇ,
ਇਹਨਾਂ ਦੇ ਗੋਡੇ ਗੁੱਡੇ ਦਰਦ ਕਰਨ ਲੱਗ ਗਏ ਸੀ, ਕਿਉਂਕਿ ਅੱਜ ਕੱਲ੍ਹ ਖਾਣ ਪਾਣ ਵੀ ਇਹੋ ਜਿਹੇ ਹੋ ਗਏ ਆ ਨਾ,
ਪਾਣੀ ਮਾੜੇ ਆ।
ਤਾਂ ਕਰਕੇ। ਤੇ ਇੱਧਰ ਵੀ ਥੋੜੀ ਨਜ਼ਰ ਮਾਰ ਲਓ ਜੀ, ਖੇਤ ਹੀ ਖੇਤ ਆ ਸਾਡੇ ਚਾਰੇ ਪਾਸੇ।
ਜਿਹਦੇ ਗੋਡੇ ਦਰਦ ਕਰਨਾ, ਹਰ ਇੱਕ ਇਨਸਾਨ ਨੂੰ ਸਵੇਰੇ ਸਵੇਰੇ ਪਿੰਜਣੀਆਂ ਬਾਹਰ ਬਹਿ ਕੇ ਇੱਕ ਗਲਾਸ ਪਾਣੀ ਪੀਣਾ ਚਾਹੀਦਾ। ਇੱਕ ਗਲਾਸ ਪਾਣੀ ਪਿੰਜਣੀਆਂ ਭਰ ਭਰ।
ਉਹ ਵੀ ਅਜਵੈਣ ਵਾਲਾ ਪੀਓ ਹਨਾ,
ਅਜਵਾਇਣ ਜੀਰੇ ਵਾਲਾ ਪੀ ਲਓ, ਨਿੰਬੂ ਵਾਲਾ ਪੀ ਲਓ।
ਅਜਵੈਣ ਜੀਰੇ ਵਾਲਾ ਪੀ ਲਓ, ਕਿਉਂਕਿ ਜੋ ਵੀ ਪੇਟ ਦੀ ਸਮੱਸਿਆ ਹੈ, ਜੋ ਵੀ ਸਰੀਰ 'ਚ ਸਮੱਸਿਆ ਹੈ। ਤੇ ਹੁਣ ਅਸੀਂ ਇੱਧਰ ਨੂੰ ਜਾਵਾਂਗੇ ਜੀ। ਅੱਜ ਅਸੀਂ ਚੰਗੀ ਵਾਕ ਕਰਾਂਗੇ ਕਿਉਂਕਿ ਤੁਰਨਾ ਫਿਰਨਾ ਸਾਨੂੰ ਵਧੀਆ ਲੱਗਦਾ ਹੈਗਾ। ਇੱਧਰ ਦੇਖੋ ਹਰਿਆਲੀ ਹੀ।
ਜੇ ਕਿਸੇ ਦਾ ਕੁੱਤਾ ਮਗਰ ਪੈ ਗਿਆ ਤਾਂ ਵਧੀਆ ਤੁਰਾਂਗੇ। ਫਿਰ ਮੈਂ ਤੇਰੇ ਤੋਂ ਅੱਗੇ, ਤੂੰ ਮੇਰੇ ਤੋਂ ਅੱਗੇ।
ਤੇ ਤੁਸੀਂ ਮੇਰੇ ਤੋਂ ਅੱਗੇ ਤੇ ਮੈਂ ਤੁਹਾਡੇ ਤੋਂ ਅੱਗੇ ਹੈ, ਸਹੀ ਹੈ। ਦੇਖੋ ਜੀ, ਤੁਸੀਂ ਕਹਿ ਦਿੰਦੇ ਹੋ ਲੋਕੇਸ਼ਨ ਖੇਤਾਂ ਦੀ ਹੈ ਨੀ ਗੀ, ਕਿਉਂਕਿ ਸਾਡੇ ਖੇਤਾਂ ਦੇ ਵਿਊ ਹੈ ਜ਼ਿਆਦਾ।
ਕੱਲ ਬਰਸਾਤ ਪਈ ਹੈ, ਫਿਰ ਵੀ ਪਾਣੀ ਹੈ ਨਹੀਂ ਝੋਨੇ 'ਚ।
ਕੱਲ ਬਰਸਾਤ ਪਈ ਹੈ, ਪਾਣੀ ਹੈ ਨੀਗਾ ਫੇਰ ਵੀ, ਤੇ ਫੇਰ ਵੀ ਹਰੇ ਭਰੇ ਖੜੇ ਆ, ਬਹੁਤ ਹੀ ਸੋਹਣੇ ਖੜੇ ਆ ਝੋਨੇ।
ਝੋਨੇ 'ਚ ਪਾਣੀ ਹੈ ਨਹੀਂ।
ਤੇ
ਇਹਦੇ ਕਿਹੜੇ ਬਰਸਾਤ ਨੇ ਬਚਾ ਤੇ ਝੋਨੇ।
ਐਤ ਗੇੜੇ ਬਰਸਾਤ ਨੇ ਬਚਾ ਤੇ ਕਹਿੰਦੇ। ਇੱਧਰ ਦੇਖੋ,
ਇਹਦੇ ਵਿੱਚ ਝੰਡਾ ਰੋਗ ਆ ਗਿਆ, ਝੰਡਾ ਰੋਗ।
ਕਿਹੜਾ ਝੰਡਾ ਰੋਗ ਕੀ ਹੁੰਦਾ?
ਆ ਬੂਟਾ ਵੇਖਾ।
ਇਹ ਝੰਡਾ ਰੋਗ ਹੁੰਦਾ? ਪਤਾ ਨਹੀਂ ਜੀ, ਕਹਿੰਦੇ ਇਹਦੇ ਚ ਝੰਡਾ ਰੋਗ ਆ ਗਿਆ ਹੈਗਾ। ਇਸ ਤਰੀਕੇ ਦੇ ਕੋਈ ਵੱਡੇ ਵੱਡੇ
ਡਾਕਟਰ ਡਾਕਟਰ ਬਣਾਂਗੇ ਹੁਣ ਫਸਲਾਂ ਦੇ, ਕੋਰਸ ਕਰਾਂਗੇ।
ਵੱਡੇ ਵੱਡੇ ਜਿਹੜੇ ਆ ਬੂਟੇ ਬੂਟੇ ਜਿਹੇ ਖੜੇ ਆ ਨਾ ਇਹਨਾਂ ਚ, ਕਹਿੰਦੇ
ਵਿਹਲੇ ਆ, ਕੋਰਸ ਕਰਾਂਗੇ, ITI ਕਰਾਂਗੇ ਇਹਦੀ ਝੋਨੇ ਦੀ।
ਡਾਕਟਰੀ ਦਾ ਕੋਰਸ ਕਰਨਾ।
ਹਾਂ,
ਖੜ ਕੇ ਦੱਸੋ ਦਰਸ਼ਕਾਂ ਨੂੰ, ਲੈ
ਮੈਂ ਕਿਹਾ ਵਿਹਲੇ ਹੁਣ ITI ਕਰਾਂਗੇ, ਕੋਰਸ ਕਰਾਂਗੇ ਝੋਨੇ ਦਾ।
ਝੋਨੇ ਦਾ ਕੋਰਸ ਕਰਨਗੇ, ਯਾਨੀ ਕਿ ਹਰ ਇੱਕ ਫਸਲ ਦਾ।
ਡਾਕਟਰਾਂ ਦੇ ਨਾਲ ਰਹਿੰਦੇ ਹੁਣ।
ਡਾਕਟਰਾਂ ਦੇ ਕਹਿੰਦੇ ਨਾਲ ਰਵਾਂਗੇ। ਤੇ ਆ ਸਾਡਾ ਡੋਗੂ ਵੀ ਜਾਈ ਜਾਂਦਾ ਨਾਲ।
ਛੱਕ ਮਾਰਤੀ, ਮੇਰਾ ਸਾਰਾ ਕੰਮ ਵਿਗਾੜ ਦਿੱਤਾ। ਮੈਂ ਡਾਕਟਰ ਬਣੂੰਗਾ।
ਵੀਡੀਓ ਵਧੀਆ ਲੱਗੇ ਤਾਂ ਜੀ ਦੱਬ ਕੇ ਸ਼ੇਅਰ ਕਰ ਦਿਓ।
ਇੱਕ ਆਹ ਅਜੂਬਾ ਦੇ ਵਿੱਚ ਨਿੰਮੂ ਵੀ ਖੜੀ।
ਕਿਹੜਾ ਜੰਡ ਦੇ ਵਿੱਚ ਨਿੰਮ ਉੱਗਰ ਗਈ, ਦਿਖਾਉਣੇ ਆ ਜੀ ਜੰਡ ਦੇ ਵਿੱਚ ਜਿਹੜੀ ਨਿੰਮ ਉੱਗਰੀ ਆ। ਉਹ ਬੱਲੇ,
ਤੋਤੇ ਨੇ ਖਾ
ਅਜੂਬਾ ਕੀ ਹੈ, ਇੱਕ ਸਾਈਡ ਉੱਗਰ ਗਿਆ ਬਸ।
ਨਾਲ ਇੱਥੇ ਮੰਡੋਲੀ ਸਿੱਟਤੀ ਤੋਤੇ ਨੇ ਖਾ ਕੇ।
ਆ ਦੇਖੋ ਜੀ, ਜੰਡ ਹੈ ਤੇ ਜੰਡ ਦੇ ਵਿੱਚ ਨਿੰਮ ਉੱਗਰੀ ਖੜੀ ਹੈ।
ਉੱਥੇ ਜੇ ਬੇਰੀ ਦੇ ਵਿੱਚ, ਪਿੱਪਲ ਵਿੱਚ ਬੇਰੀ ਉੱਗੀ ਪਈ ਹੈ।
ਪਿੱਪਲ ਚ ਬੇਰੀ। ਚਲੋ ਵਧੀਆ ਜੀ।
ਤੇ ਬੇਰੀਆਂ ਦੇ ਉੱਤੇ ਸਪੈਦੇ ਵੀ ਉੱਗੇ ਪਏ।
ਅੱਛਾ, ਸਫੈਦੇ ਵੀ ਉੱਗਰੇ ਪਏ, ਉਹਦੀ ਟਾਹਣੀ ਚੱਲ ਕੇ ਗਏ। ਤੇ ਇੱਧਰ ਦੇਖੋ ਜੀ ਖੇਤਾਂ ਦਾ ਵਿਊ। ਚਲੋ ਵੀਡੀਓ ਵਧੀਆ ਲੱਗੇ ਤਾਂ ਜੀ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਭਗਤਾਂ ਦਾ ਕੁਛ ਨਾ ਕੁਛ ਗਵਾਚਿਆ ਹੀ ਰਹਿੰਦਾ।
ਹੁਣ ਮੈਂ ਚੱਲਿਆ, ਮੈਨੂੰ ਪੈਸੇ ਫੜਾ ਦੇ। ਨਾਲ ਤਾਂ ਮੈਂ ਜਾਂਦਾ ਪਨੀਰੀ ਪਿੱਛੇ ਜਾਵਾਂ ਤੇ ਨਾਲੇ
ਅੱਛਾ ਅੱਛਾ, ਚੱਲ ਪੁੱਤ
ਕਿਸ਼ਤ ਭਰ ਦਾਂਗੇ ਗੱਡੀ ਦੀ।
ਠੀਕ ਹੈ।
ਵੇਖੀ ਜਾਂਦੀ ਹੈ ਵੀ ਆਈ ਜਾਂਦੀ ਆ। ਕੱਲ ਤੂੰ ਗਈ ਸੀ, ਅੱਜ ਮੈਂ ਆ ਗਈ। ਹੈਂ? ਇੱਧਰ ਦੇਖੋ ਜੀ, ਅਸੀਂ ਆਏ ਹਾਂ ਸਹੇਲੀ ਕੋਲੇ। ਹਾਂ, ਠੀਕ ਆ। ਮੈਂ ਕਿਹਾ ਮੈਂ ਤਾਂ ਘਰ ਦੇਖ ਕੇ ਆਉਣਾ। ਆ ਰੋਕ ਇਹਨੂੰ। ਅੱਛਾ, ਕੁੱਤੇ ਨੂੰ ਪੈਂਦਾ ਕਿ ਮੈਨੂੰ ਵੀ ਨਾ ਪੈ ਜਾਏ ਕਿਤੇ, ਸ਼ਿਕਾਰ ਵੀ ਤਕੜਾ ਹੀ ਰੱਖੀ ਬੈਠੀ ਆ। ਇੱਧਰ ਦੇਖੋ ਜੀ, ਕੱਦੂ ਦੀਆਂ ਬੱਲਾਂ। ਅੱਜ ਮੈਂ ਖੇਤਾਂ ਦੀ ਲੋਕੇਸ਼ਨ ਤੇ ਆਈ ਆ। ਸਹੀ, ਇਹ ਉਹਨੂੰ ਖਾ ਵੀ ਜਾਊਗੀ। ਅੱਛਾ, ਬਿੱਲੀ ਵੀ ਰੱਖੀ ਬੈਠੀ ਹੈ ਕਿ? ਓਰੇ ਬਾਪ ਰੇ, ਦੇਖੋ ਜੀ, ਨਿੱਕੇ ਨਿੱਕੇ ਬੱਚੇ ਆ ਬਿੱਲੀ ਦੇ। ਬਿੱਲੀ ਅੰਦਰ ਹੀ ਹੈ? ਖਾਂਦੀ ਖੁੰਦੀ ਤਾਂ ਨਹੀਂ? ਤੇਰਾ ਭਲਾ ਹੋ ਜਾਏ। ਚਲੋ ਵਧੀਆ ਜੀ। ਆ ਇਹਨਾਂ ਦਾ ਇੱਕ ਕੋਠਾ ਹੈ ਤੇ ਮੈਂ ਕਿਹਾ ਚਲੋ ਕੋਠੇ ਦੀ ਲੋਕੇਸ਼ਨ ਲੈ ਆਈਏ। ਅਸੀਂ ਆਏ ਸੀਗੇ ਅੱਜ, ਮੈਂ ਕਿਹਾ ਚਲੋ ਖੇਤਾਂ ਦੀ ਲੋਕੇਸ਼ਨ ਲੈ ਆਈਏ। ਸਾਨੂੰ ਵੀਡੀਓ 'ਚ ਦਰਸ਼ਕਾਂ ਨੇ ਕਿਹਾ ਸੀਗਾ ਕਿ ਵੀ ਤੁਸੀਂ ਖੇਤਾਂ ਦੀ ਲੋਕੇਸ਼ਨ ਚੱਜ ਤਰ੍ਹਾਂ ਨਹੀਂ ਦਿੰਦੇਗੇ, ਤੇ ਮੈਂ ਕਿਹਾ ਚਲੋ ਆਪਾਂ ਖੇਤਾਂ ਦੀ ਲੋਕੇਸ਼ਨ। ਇੱਥੇ ਝੋਨਾ ਫਿਰ ਵਧੀਆ। ਕਿਹੜਾ ਕਿਹੜਾ ਝੋਨਾ ਤੁਹਾਡਾ? ਆਹ ਝੋਨਾ ਤੁਹਾਡਾ?
ਹਾਂ।
ਆਹ ਝੋਨਾ ਐਸ ਭੈਣ ਕਾ। ਤੇ ਬਾਈ ਹੋਰ ਤਾਂ ਕੰਮ ਕਰਦੇ ਫਿਰਦੇ ਆ ਨਾ।
ਉਹ ਫਿਰਦੇ ਬਾਈ ਹੋਰ।
ਸਹੀ ਆ।
ਚਾਹ ਬਣਾ ਭੈਣ।
ਨਾ, ਚਾਹ ਪੀ ਕੇ ਆਏ ਸੀਗੇ। ਆ ਜਾ, ਮੈਨੂੰ ਕੁੱਤੇ ਤੋਂ ਟਪਾ ਕੇ ਆ। ਮੈਨੂੰ ਕੁੱਤੇ ਤੋਂ ਬਹੁਤ ਡਰ ਲੱਗਦਾ।
ਉਹ ਸਾਡਾ ਛੱਪਰਾ ਵੇਖ ਲਾ।
ਅੱਛਾ, ਕੀ ਗੱਲ ਐ, ਇਸ ਤੇ ਕੁਛ ਪਾਇਆ ਨਹੀਂ ਐ? ਇਹਨਾਂ ਦੀ ਗਊ ਮਾਤਾ ਖੜੀ ਹੈ ਦੁੱਧ ਦੇ, ਤਾਂ ਕਰਕੇ। ਉਹ ਦੇਖੋ, ਉਹ ਤਾਂ ਵੱਟੋ ਵੱਟ ਜਾਈ ਜਾਂਦੇ ਆ। ਮੈਂ ਰਹਿ ਗਈ ਪਿੱਛੇ। ਆ ਜਾਓ ਦੀਦੀ, ਛੱਡਿਓ ਮੈਨੂੰ।
ਇਹਦੀ ਨਹੀਂ ਬਣਾਈ ਮੁੰਡੇ ਦੀ।
ਆ ਲਓ ਜੀ, ਤਿੰਨਾਂ ਦੀ ਲੈ ਲੈਂਦੇ ਆ ਵੀਡੀਓ। ਕਹਿੰਦੇ ਸਾਡੇ ਬੱਚਿਆਂ ਦੀ ਵੀਡੀਓ ਬਣਾਓ। ਮੈਂ ਕਿਹਾ ਚਲੋ ਬਣਾ ਲੈਂਦੇ ਆ। ਆ ਜਾਓ ਜੀ। ਹੈ, ਰਾਤ ਨੂੰ ਵੀ ਪੈਂਦਾ ਪੁੰਦਾ ਹੈ ਕਿ?
ਨਹੀਂ, ਰਾਤ ਨੂੰ।
ਮੈਂ ਤਾਂ ਆਖਿਆ ਰੋਕੀ ਰੂਕੀ ਨਹੀਂ ਜਾਂਦੀ ਕਿਧਰੇ, ਮੈਨੂੰ ਨਾ ਪੈ ਜਾਏ। ਵੈਸੇ ਰੋਕਣਾ ਚਾਹੀਦਾ ਜਾਨਵਰ ਨੂੰ, ਕੋਈ ਭਰੋਸਾ ਨਹੀਂ ਹੁੰਦਾ ਹੈਗਾ।
ਕੱਦੂ ਦੇ ਜਿਹੜੇ ਪਹਿਲਾਂ ਲੱਗੇ ਤਾਂ ਲੱਗਦੀਆਂ ਨਹੀਂ।
ਕੱਦੂ ਲੱਗੇ ਪਏ ਆ?
ਕੱਦੂ ਲੱਗ ਰਹੇ ਨੇ, ਹੋਰ ਕੱਦੂ ਲੱਗ ਰਹੇ।
ਅੱਛਾ ਕਿ ਚਲੋ ਵਧੀਆ।
ਦਿਨਾਂ ਚ ਕੱਦੂ ਕੱਦੂ ਹੋ ਜਾਣਾ।
ਚੱਲ ਅੜੀਏ, ਸਬਜ਼ੀ ਹੋ ਜੂਗੀ ਖਾਣ ਨੂੰ, ਹਨਾ? ਤੇ ਖੇਤਾਂ 'ਚ ਬੈਠੇ ਆਪਾਂ, ਵਧੀਆ ਹੈ। ਚਲੋ ਮੁੱਲ ਦੀਆਂ ਕਿਹੜੀਆਂ ਤਾਂ ਸਬਜ਼ੀਆਂ। ਦੇਖੋ ਬਰਕੈਣਾਂ ਕਿੰਨੀਆਂ ਸੋਹਣੀਆਂ ਖੜੀਆਂ। ਇਹਨੂੰ ਰੋਕ ਹੁਣ ਤੇਰੇ ਨੂੰ। ਹਾਂ, ਕੁੱਤਾ ਹੈ, ਡੌਗੀ ਨੂੰ ਪੈ ਗਿਆ ਸੀਗਾ।
ਜੋਨੀ।
ਤੈਨੂੰ ਜਾਣ ਦੇ। ਇੱਧਰ ਦੇਖੋ ਜੀ, ਮੈਂ ਵਧੀਆ ਤਰੀਕੇ ਵਿਊ ਦਿਖਾ ਦਿੰਨੀ ਆ, ਖੇਤਾਂ ਦੇ ਵਿਊ ਹੈ ਜੀ ਸਾਡੇ। ਦੇਖੋ ਕਿੰਨੀ ਸੋਹਣੀ ਹਰਿਆਲੀ ਆ ਰਹੀ ਹੈ। ਕਿੰਨੇ ਵਜੇ ਆ ਗਈ ਸੀ ਕੱਲ ਘਰੇ? ਅੱਛਾ, ਇੱਥੋਂ ਗਈ ਸੀ ਤੂੰ?
ਆ ਇੱਥੇ ਆ ਕੋਠਾ ਤੋਂ ਆਕੀ ਚ ਜਾਂਦੀ ਸੀ ਬਣਾ।
ਅੱਛਾ, ਨਹੀਂ ਮੈਂ ਫਿਰ ਧਿਆਨ ਨਹੀਂ ਕੀਤਾਗਾ, ਤਾਂ ਮੈਂ ਧਿਆਨ ਨਹੀਂ ਕੀਤਾਗਾ। ਹੋਰ ਜੀ?
ਠੀਕ ਆ ਮੈਂ।
ਠੀਕ ਆ।
ਹੋਰ।
ਉਹ ਬਾਈ ਖੜਾ ਦੇਖੀ ਜਾਂਦਾ ਗਾ ਖਾਲੇ 'ਚ।
ਦੁਕਾਨ ਤੇ ਕੌਣ ਜਾਂਦੀ ਹੈ?
ਅੱਜ ਜਾਊਂਗੀ ਦੁਕਾਨ ਤੇ ਜਾਣਾ। ਠੀਕ ਹੈ ਦੀਦੀ ਫਿਰ।
ਕਿੰਨੇ ਵਜੇ ਜਾਓ? ਹਾਂ।
ਠੀਕ ਹੈ।
ਕਿੰਨੇ ਵਜੇ ਜਾਓਗੇ?
ਮੈਂ ਜਾਊਂਗੀ 9 ਕੁ ਤਾਂ ਮੈਨੂੰ ਵੱਜ ਹੀ ਜਾਣਗੇ, ਕਿਉਂਕਿ ਸੁਬਾਹ ਸੁਬਾਹ ਅਸੀਂ ਘੁੰਮਣ ਫਿਰਨ ਆ ਗਏ ਅੱਜ, ਨਹੀਂ ਤਾਂ ਫਿਰ ਉਹ।
ਨੌ ਤਾਂ ਸਾਨੂੰ ਵੀ ਨੌ ਤਾਂ ਸਾਨੂੰ ਵੀ ਵੱਜ ਜਾਣ। ਮੈਂ ਆਖਿਆ ਬੈਣ ਦਾ ਕਿਸੇ ਕਬੂਤਰ ਨਾਲ ਲੈ ਗਿਆ ਕੁੱਤਾ ਚੱਕ ਕੇ।
ਨਹੀਂ ਨਹੀਂ, ਕਬੂਤਰ ਕਬਾਤਰ ਨਹੀਂ, ਉਹ ਦੂਜਾ ਅਸੀਂ ਘੁੰਮਣ ਆਏ ਸੀ ਅੱਜ।
ਹਾਂ। ਹਾਂ।
ਇਹ ਕਹਿੰਦਾ ਚੱਲ ਸਵੇਰੇ ਸਵੇਰੇ ਚੱਲਦੇ ਆ।
ਹਾਂ, ਸਹੀ ਹੈ, ਡਾਣੀ ਵੇਖ ਲਈ ਫਿਰ ਤੂੰ।
ਗੋਡੇ ਗੁੱਡੇ ਦੁਖਣ ਲੱਗ, ਕਈ ਵਾਰੀ ਆਉਣਾ ਹੀ ਪੈ ਜਾਂਦਾ ਹੈਗਾ।
ਉਹ ਲਾ ਰੱਖੇ ਹੈ ਗੰਨੇ ਦੇ, ਗੰਨੇ ਦੇ ਬੂਟੇ ਲਾ ਰੱਖੇ ਹੈ।
ਤੂੰ ਮੈਨੂੰ ਫੋਨ ਕਰਦੀ ਚੰਗਾ ਫਿਰ। ਅੱਛਾ, ਗੰਨੇ ਦੇ ਬੂਟੇ ਵੀ ਲਾ ਰੱਖੇ ਇੱਧਰ, ਗੰਨੇ ਵੀ ਲਾ ਰੱਖੇ ਜਿਨ੍ਹਾਂ ਨੇ ਵੱਟਾਂ ਤੇ। ਤੇ ਚਲੋ ਠੀਕ ਹੈ ਦੀਦੀ ਫਿਰ। ਹੈ ਹੋਰ ਠੀਕ ਹੈ ਜੀ।
ਠੀਕ।
ਇੱਧਰ ਦੇਖੋ, ਠੰਡ ਵੀ ਹੋ ਗਈ ਆ, ਹਰਿਆਲੀ ਵੀ ਫੁੱਲ ਹੋ ਗਈ ਆ। ਬਹੁਤ ਮਿਹਨਤ ਲੱਗਦੀ ਹੈ ਜੀ ਵੀਡੀਓ ਬਣਾਉਣ ਤੇ। ਵੀਡੀਓ ਦੱਬ ਕੇ ਸ਼ੇਅਰ ਕਰ ਦਿਆ ਕਰੋ।
ਉੱਥੇ ਗਏ ਸੀ ਬੱਬੇ ਕਹਿੰਦੇ ਪ੍ਰਵੀਨ ਨੀ ਉੱਥੇ ਗਏ ਸੀ, ਉਹ ਘਰ ਘੁਰ ਤੇ ਵਿਖਾਇਆ ਉਹਨਾਂ ਦਾ, ਤੇ ਉਹ ਵੀਡੀਓ ਬਹੁਤ ਚੜੀ।
ਕੱਚੇ ਕੱਚੇ ਘਰਾਂ ਦੀ ਵੀਡੀਓ ਵਧੀਆ ਚੱਲਦੀ ਬਈ।
ਹਾਂ, ਲਾਈਕ ਵਾਲੀ ਹੁੰਦੀ ਹੈ।
ਹਾਂ, ਐਵੇਂ ਸਿਸਟਮ ਹੋ ਗਿਆ।
ਆਹ ਤਾਂ ਬੜਾ ਲੇਟ ਲੱਗਿਆ ਹੈ।
ਆ ਬਾਈ ਹੋਰੀ ਘਾਹ ਕੱਢੀ ਜਾਂਦੇ, ਗੱਲਾਂ ਬਾਤਾਂ ਕਰੀ ਜਾਂਦੇ।
ਹੋਰ ਕਈ ਦਿਨਾਂ ਤੋਂ ਮੇਰੇ ਦੁੱਖ ਸੁੱਖ ਕਰੀ ਜਾਂਦੇ।
ਓਹੋ,
ਕੀ ਰੋਲਾ ਹੈ? ਕਈ ਦਿਨਾਂ ਤੇ ਮਿਲਿਆ ਤਾਂ।
ਉਹ ਹਵਾ ਵਾਲਾ ਬੁਲਬੁਲਾ ਜਾਂਦਾ ਨਾ, ਜਿਵੇਂ ਧੜਕਣ ਜੀ ਹੁੰਦੀ ਹੈ, ਉਹ ਧੜਕੇ ਸੀ।
ਅੱਜ ਕੱਲ ਬਾਈ ਘੱਟ ਕਿਵੇਂ ਕਰਤਾ?
ਫਿਰ ਉੱਥੋਂ ਐਂ ਜਾਂਦਾ ਸੀ, ਫਿਰ ਪੁੱਠਾ ਮੁੜ ਕੇ ਮੈਂ ਕਿਹਾ ਚੱਲ ਗੱਲਾਂ ਕਰਾਂਗੇ। ਫਿਰ ਇੱਥੋਂ ਤਾਈਂ ਆਇਆ।
ਸਹੀ ਗੱਲ ਹੈ।
ਵਧੀਆ, ਹੋਰ ਕਿਵੇਂ ਕੰਮ
ਕੰਮ ਬਸ ਹੁਣ ਇੱਕ ਦਾ ਮੁੰਡਾ ਦੋ ਮਸ਼ੀਨਾਂ ਚੱਲੀ ਜਾਂਦੀਆਂ।
ਉਹ ਕਿਹੜਾ
ਕਿਹੜਾ? ਉਹ ਨਹੀਂ ਕਰੀ ਉਹਦੇ ਕਹਿ ਕੇ ਲੱਗੇ ਹੁੰਦੇ ਆ, ਫਿਰ ਨਾ ਮੈਨੂੰ ਪਤਾ, ਕਹਿੰਦਾ ਪਹਿਲੇ ਹੱਥ ਨਾਲ ਕਰਨੀ। ਉਹ ਮੈਂ ਫਿਰ ਪਹਿਲਾਂ ਤਾਂ ਕਟਿੰਗ ਵੈਟਿੰਗ ਕਦੋਂ ਸੀ, 50-60 ਹਜ਼ਾਰ ਉੱਤੇ ਲੱਗੇਗਾ। ਫਿਰ ਮੈਂ
ਆਪਾਂ ਆ ਗਏ ਆ ਜੀ ਬਾਈ ਕੀ ਮੋਟਰ ਤੇ। ਤੇ ਆਹ ਦੇਖੋ ਇੱਧਰ ਆ ਹਲ ਹੁਲ ਜੇ ਪਏ ਐ, ਇੱਧਰ ਵੀ ਆ ਪਏ ਐ। ਇਹਨਾਂ ਦੇ ਆਹ ਦੋ ਕਮਰੇ ਆ, ਇੱਕ ਤਾਂ ਇੱਧਰਲੀ ਸਾਈਡ ਰਹਿ ਜਾਂਦਾ ਤੇ ਇੱਕ ਇੱਧਰਲੀ ਸਾਈਡ ਰਹਿ ਜਾਂਦਾ, ਦੋ ਕਮਰੇ ਆ। ਤੇ ਆ ਰਹੀ ਜੀ ਮੋਟਰ, ਤੇ ਆਹ ਬਾਈ ਹੋਰਾਂ ਨੇ ਲਾ ਰੱਖੇ ਆ ਬੂਟੇ ਹੀ ਬੂਟੇ, ਬੜੇ ਸੋਹਣੇ ਸੋਹਣੇ ਲੱਗੇ ਖੜੇ ਆ। ਤੇ ਆਹ ਕੱਦੂਆਂ ਦੀ ਬੱਲ ਹੈ ਸ਼ਾਇਦ, ਨਾ ਤੋਰੀਆਂ ਦੀ ਬੱਲ ਹੈ। ਤੇ ਇੱਥੇ ਬਾਈ ਹੋਰਾਂ ਨੇ ਸਾਬਣ ਸੁਬਣ ਵੀ ਰੱਖ ਰੱਖੀ ਹੈ ਹੱਥ ਧੋਣ ਨੂੰ, ਰੇਹ ਸਪਰੇਅ ਕਰਦੇ ਨਾ ਤਾਂ ਕਰਕੇ। ਤੇ ਇੱਧਰ ਦੇਖੋ, ਕਮਰੇ 'ਚ ਰੇਹਾਂ ਹੀ ਸਪਰੇਹਾਂ ਪਈਆਂ, ਦੇਖੋ ਆਹ ਬੋਤਲਾਂ ਹੀ ਬੋਤਲਾਂ, ਸ਼ੀਸ਼ੀਆਂ। ਤੇ ਇੱਧਰ ਦੇਖੋ ਸਾਰੇ ਹਨਾ, ਇਹ ਹੈ ਜੀ ਖੇਤਾਂ ਦੇ ਵੀ। ਆਹ ਹੈ ਜੀ ਜਾਮਨਾਂ ਦਾ ਬੂਟਾ, ਆਹ ਕੋਲੇ ਬਰਕੈਣ ਆ, ਆਹ ਜਾਮਨਾਂ ਦਾ ਬੂਟਾ। ਇੱਧਰ ਦੇਖੋ, ਆਹ ਖੇਤ ਉੱਤੇ ਤੋਤੇ ਬੋਲਦੇ ਆ ਜੀ, ਸੋਹਣੇ ਲੱਗਦੇ ਆ ਨਾ। ਤੇ ਗਾਈਜ਼, ਮਿਹਨਤ ਬਹੁਤ ਕਰਦੇ ਆ ਜੀ। ਉਹ ਉੱਥੋਂ ਚੱਲੇ ਸੀ ਅਸੀਂ ਢਾਣੀਆਂ ਕੋਲੋਂ, ਐਵੇਂ ਆ ਕੇ ਜਿਵੇਂ ਜਿਵੇਂ ਮੈਂ ਫੋਨ ਘੁਮਾਈ ਜਾਂਦੀ ਆ, ਉਹ ਉੱਥੇ ਜਾ ਕੇ ਉਸ ਮੋਟਰ ਤੇ ਜਾ ਕੇ, ਉਸ ਮੋਟਰ ਤੇ ਜਾ ਕੇ, ਐਂ ਦੀ ਹੋ ਕੇ ਤੇ ਫਿਰ ਇਹਨਾਂ ਮੋਟਰਾਂ ਤੇ ਅਸੀਂ ਆਏ ਆ। ਠੀਕ ਹੈ, ਤੇ ਵੀਡੀਓ ਵਧੀਆ ਲੱਗੇ ਤਾਂ ਜੀ ਦੱਬ ਕੇ ਸ਼ੇਅਰ ਕਰ ਦਿਓ। ਮਿਹਨਤ ਬਹੁਤ ਜ਼ਿਆਦਾ ਲੱਗਦੀ ਹੈ ਹਨਾ। ਚਲੋ ਜੀ, ਆਹ ਦੇਖੋ, ਆਹ ਤੋਰੀਆਂ ਦੀ ਬੱਲ ਆ। ਆਹ ਦੇਖੋ ਜੀ, ਹੁਣ ਆਪਾਂ ਚੱਲੇ ਆਂ ਜੀ ਘਰੇ, ਕਿਉਂਕਿ ਤੋਂ ਉੱਥੇ ਬੈਠੇ ਗੱਲਾਂ ਕਰਨ ਬਹਿ ਗਏ ਬਾਈ ਹੋਰਾਂ ਨਾਲ। ਤੇ ਗਰਮੀ ਵੀ ਹੋ ਗਈ, ਆਪਾਂ ਸ਼ਾਪ ਤੇ ਵੀ ਜਾਣਾ ਜੀ ਅੱਜ। ਆ ਇਧਰ ਟਾਹਲੀਆਂ ਟੂਲੀਆਂ ਸਾਰਾ ਕੁਝ ਵਧੀਆ ਲਾ ਰੱਖਿਆ ਬਾਈ ਹੋਰਾਂ ਨੇ। ਇੱਧਰ ਦੇਖੋ, ਗੰਨੇ ਗੁੰਨੇ ਸਭ ਖੇਤਾਂ 'ਚ ਵਧੀਆ ਲੱਗੇ ਪਏ ਆ। ਓ ਹੋ ਹੋ, ਰਾਹ ਦੇਖ ਲਓ ਗਾਈਸ, ਕਿੰਨੇ ਊਟ ਪਟਾਂਗ ਹੈ। ਜਿਹੜੇ ਖੇਤਾਂ ਨੂੰ ਜਾਂਦੇ ਆ, ਉਹ ਇਹੋ ਜਿਹੇ ਰਾਹਾਂ ਤੇ ਹੀ ਜਾਂਦੇ ਆ ਵਿਚਾਰੇ। ਚਿੱਕੜ ਆ ਗਿਆ ਜੀ ਅੱਗੇ ਬਹੁਤ ਹੀ। ਗਾਈਜ਼, ਮਿਹਨਤ ਕਰਨੀ ਪੈਂਦੀ ਹੈ ਜੀ। ਉਹ ਬੱਲੇ, ਤਿਲਕ ਗਏ ਸੀ, ਕਿਉਂਕਿ ਮੀਂਹ ਪੈ ਜਾਂਦਾ ਨਾ ਦੂਜੇ ਤੀਜੇ, ਕੱਲ ਵੀ ਮੀਂਹ ਆ ਗਿਆ ਸੀ। ਆ ਨਰਮ ਹੈ। ਤੇ ਖੇਤਾਂ ਦੀ ਲੋਕੇਸ਼ਨ ਇੱਕ ਵਾਰੀ ਹੋਰ ਦੇਖ ਲਓ। ਹੈਲੋ ਦਰਸ਼ਕੋ, ਆਪਾਂ ਆਏ ਜੀ ਖੇਤਾਂ ਦੀ ਲੋਕੇਸ਼ਨ ਲੈ ਕੇ, ਤੇ ਹੋਰ ਜ਼ਿਆਦਾ ਹੁਣ ਗੱਲਬਾਤ ਨਹੀਂ ਹੋਣੀਗੀ ਕਿਉਂਕਿ ਮੈਂ ਥੱਕ ਗਈ, ਕਾਫੀ ਦੂਰ ਦਾ ਪੈਂਡਾ ਜਿਹੜਾ ਮੈਂ ਕੀਤਾ ਹੈਗਾ। ਤੈ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਕਮੈਂਟ ਲਾਈਕ ਕਰਨਾ ਨਾ ਭੁੱਲਿਓ। ਜਿਹੜੇ ਸਾਡੇ ਨਵੇਂ ਦਰਸ਼ਕ ਹੈ ਜੀ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਐਦੂ ਅਗਲੀ ਵੀਡੀਓ ਵਧੀਆ ਲੈ ਕੇ ਆਪਾਂ ਹਾਜ਼ਰ ਹੋਵਾਂਗੇ ਜੀ। ਇਹ ਵੀਡੀਓ ਕਿਵੇਂ ਲੱਗੀ ਤੁਹਾਨੂੰ? ਵਧੀਆ ਲੱਗੀ ਹੋਊਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।